ਗੁਰੂ ਦਾ ਸਿੱਖ ਮਿਹਨਤ ਕਰਕੇ ਰੋਟੀ ਕਮਾਉਂਦਾ ਹੈ ਸਿੱਖ ਕਦੀ ਕਿਸੇ ਕੋਲੋਂ ਭੀਖ ਨਹੀਂ ਮੰਗਦਾ ਉਹ ਕਿਸੇ ਤੇ ਜ਼ੁਲਮ ਵੀ ਨਹੀਂ ਕਰਦਾ ਜ਼ੁਲਮ ਦੀ ਕਮਾਈ ਨਹੀਂ ਖਾਂਦਾ ਸਿੱਖ ਧਰਮ ਦੀ ਕਿਰਤ ਕਰਦਾ ਹੈ ਆਪਣੇ ਹੱਕ ਦੀ ਕਮਾਈ ਵਿੱਚੋਂ ਦੂਜਿਆਂ ਦੀ ਮਦਦ ਵੀ ਕਰਦਾ ਸਿੱਖ ਆਪਣੀ ਕਮਾਈ ਦਾ ਦਸਮਾਹ ਹਿੱਸਾ ਧਰਮ ਹਿਤ ਦਿੰਦਾ ਹੈ ਇਸ ਦਸਵੇਂ ਹਿੱਸੇ ਨੂੰ ਦਸਵੰਦ ਕਹਿੰਦੇ ਨੇ ਮਿਹਨਤ ਕਰਕੇ ਕਮਾਈ ਕਰਨ ਵਾਲੇ ਨੂੰ ਗੁਰੂ ਜੀ ਪਿਆਰ ਕਰਦੇ ਨੇ ਅਹਿਮਦਾਬਾਦ ਵਿਖੇ ਐਸਾ ਇੱਕ ਸਿੱਖ ਭਾਈ ਨਾਲੋ ਸੀ ਜੋ ਮਿਹਨਤ ਕਰਕੇ ਆਪਣੀ ਰੋਟੀ ਕਮਾਉਂਦਾ ਸੀ ਭਾਈ ਨਾਲੋ ਤਰਖਾਨ ਸੀ ਭਾਵੇਂ ਆਪ ਬਹੁਤ ਗਰੀਬ ਸੀ ਪਰ ਫਿਰ ਵੀ ਆਪਣੇ ਕੋਲੋਂ ਲੋੜਵੰਦਾਂ ਨੂੰ ਰੋਟੀ ਖਵਾਉਂਦਾ ਸੀ ਲੋਕ ਉਸ ਨੂੰ ਨੀਚ ਜਾਤ ਦਾ ਕਹਿੰਦੇ ਸਨ ਪਰ ਗੁਰੂ ਨਾਨਕ ਦੇਵ ਜੀ ਉਸ ਨਾਲ ਪਿਆਰ ਕਰਦੇ ਸਨ ਉਸ ਦੇ ਘਰ ਜਾ ਕੇ ਰਹਿੰਦੇ ਸਨ ਬ੍ਰਾਹਮਣ ਖੱਤਰੀ ਤੇ ਆਪਣੇ ਆਪ ਨੂੰ ਉੱਚ ਜਾਤੀਏ ਸਮਝਣ ਵਾਲੇ ਇਸ ਗੱਲ ਤੋਂ ਸੜਦੇ ਸੀ ਤੇ ਗੁਰੂ ਜੀ ਵਿਰੁੱਧ ਪ੍ਰਚਾਰ ਕਰਦੇ ਰਹਿੰਦੇ ਸੀ ਅਹਿਮਦਾਬਾਦ ਦੇ ਹਾਕਮ ਦਾ ਇੱਕ ਅਹਰਕਾਰ ਸੀ ਜਿਸ ਦਾ ਨਾਂ ਸੀ ਮਲਕ ਭਾਗੋ ਉਹ ਬੜਾ ਅਰਿਸ਼ੁੱਧ ਕੋਰ ਸੀ ਗਰੀਬ ਲੋਕ ਮਲਕ ਭਾਗੋ ਕੋਲੋਂ ਬਹੁਤ ਦੁਖੀ ਸਨਾਂ ਪਰ ਉਹ ਹਰ ਸਾਲ ਧਰਮੀ ਬਣਦਾ ਨਾਟਕ ਕਰਦਾ ਉਹ ਬ੍ਰਹਮ ਭੋਜ ਕਰਦਾ ਤੇ ਇਲਾਕੇ ਦੇ ਬ੍ਰਾਹਮਣਾ ਸਾਧਾ ਸੰਤਾਂ ਤੇ ਵਿਦਵੰਤਾਂ ਤੇ ਸੱਜਣਾ ਨੂੰ ਭੋਜਨ ਸਿਖਾਉਂਦਾ ਜਿਸ ਵਿੱਚ ਅਨੇਕਾਂ ਪ੍ਰਕਾਰ ਦੇ ਭਗਵਾਨ ਹੁੰਦੇ ਉਹ ਬ੍ਰਾਹਮਣਾ ਤੇ ਸਾਧਾ ਨੂੰ ਵੀ ਦਾਣ ਦਿੰਦਾ ਉਹ ਜਾਸ ਕਰਦੇ ਤੇ ਉਸ ਨੂੰ ਇੱਕ ਵੱਡਾ ਧਰਮੀ ਆਖਦੇ ਪਹਿਲੀ ਦਾਸੀ ਸਮੇਂ ਗੁਰੂ ਨਾਨਕ ਦੇਵ ਜੀ ਐਮਨਾਬਾਦ ਵਿਖੇ ਭਾਈ ਲਾਲੋਜੀ ਦੇ ਘਰ ਜਾ ਕੇ ਠਹਿਰੇ ਮਲਕਪਾਗੋ ਨੇ ਉੰਨੀ ਦੀ ਹੀ ਬ੍ਰਹਮ ਕੋਜ ਕੀਤਾ ਉਸ ਨੇ ਗੁਰੂ ਸਾਹਿਬ ਨੂੰ ਵੀ ਸੱਦਾ ਭੇਜਿਆ ਪਰ ਗੁਰੂ ਜੀ ਨਾ ਆਏ ਮਲਕਪਾਗੋ ਨੇ ਇਸ ਵਿੱਚ ਆਪਣੀ ਬੇਇੱਜ਼ਤੀ ਸਮਝੀ ਬ੍ਰਾਹਮਣਾ ਖੱਤਰੀਆਂ ਨੇ ਉਹਨਾਂ ਨੂੰ ਹੋਰ ਪੜਕਾਇਆ ਗੁੱਸੇ ਵਿੱਚ ਭਰੇ ਪੀਤੇ ਨੇ ਫਿਰ ਆਦਮੀ ਭੇਜਿਆ ਗੁਰੂ ਜੀ ਭਾਈ ਮਰਦਾਨਾ ਜੀ ਤੇ ਨਾਲ ਆ ਗਏ ਪਰ ਭੋਜਨ ਕਰਨ ਤੋਂ ਇਨਕਾਰ ਕਰ ਦਿੱਤਾ ਮਲਕ ਭਾਗੋ ਨੇ ਪੁੱਛਿਆ ਤੁਸੀਂ ਮੇਰੇ ਬ੍ਰਹਮ ਭੋਜ ਵਿੱਚ ਕਿਉਂ ਸ਼ਾਮਲ ਨਹੀਂ ਹੋਏ ਖੱਤਰੀ ਹੋ ਕੇ ਸੂਦਰ ਲਾਲੋ ਦੇ ਘਰ ਦੀ ਰੋਟੀ ਕਿਉਂ ਖਾਂਦੇ ਹੋ ਸੂਦਰਾ ਕੋਲ ਜਾਣ ਨਾਲ ਤਾਂ ਸਾਡਾ ਧਰਮ ਵਿਸ਼ਟ ਹੋ ਜਾਂਦਾ ਹੈ ਗੁਰੂ ਜੀ ਨੇ ਉੱਤਰ ਦਿੱਤਾ ਭਾਈ ਲਾਲੋ ਸੂਦਰ ਨਹੀਂ ਮੇਰਾ ਪਿਆਰਾ ਸਿੱਖਾ ਹੈ ਉਹ ਮਿਹਨਤ ਕਰਕੇ ਰੋਟੀ ਖਵਾਉਂਦਾ ਹੈ ਧਰਮ ਦੀ ਕਿਰਤ ਕਰਦਾ ਹੈ ਉਸ ਦੀ ਰੋਟੀ ਭਾਵੇਂ ਕੋਦਰੇ ਦੀ ਹੈ ਤੇ ਉਹ ਗਰੀਬ ਹੈ ਪਰ ਫਿਰ ਵੀ ਉਸ ਵਿੱਚ ਦੁੱਧ ਹੈ ਤੇਰੀ ਕਮਾਈ ਧਰਮ ਦੀ ਨਹੀਂ ਤੂੰ ਲੋਕਾਂ ਤੇ ਜ਼ੁਲਮ ਕਰਦਾ ਹੈ ਰੇਸਪਤ ਲੈ ਕੇ ਗਰੀਬਾਂ ਦਾ ਖੂਨ ਚੂਸਦਾ ਹੈ ਤੇਰੀਆਂ ਪੂੜੀਆਂ ਗਰੀਬਾਂ ਦੇ ਖੂਨ ਨਾਲ ਬੜੀਆਂ ਹਨ ਇਸ ਲਈ ਮੈਨੂੰ ਤੇਰੇ ਭੋਜਨ ਨਾਲੋਂ ਲੰਦੋ ਦੀ ਸੁੱਕੀ ਰੋਟੀ ਬਧੇਰੇ ਸਵਾਦ ਲੱਗਦੀ ਹੈ ਮੈਂ ਤੇਰੀਆਂ ਖੂਨ ਨਾਲ ਭਰੀਆਂ ਪੂੜੀਆਂ ਨਹੀਂ ਖਾ ਸਕਦਾ ਪਰ ਇਸ ਸਵਾਲ ਵਿੱਚ ਇਹ ਗੁਰੂ ਜੀ ਦਾ ਵੱਡੀ ਦਲੇਰੀ ਵਾਲਾ ਉੱਤਰ ਸੀ ਮਨਕਪਾਗੋ ਨੇ ਜਦੋਂ ਗੁਰੂ ਦੀ ਪਾਸੋਂ ਸੱਚੀਆਂ ਗੱਲਾਂ ਸੁਣੀਆਂ ਤਾਂ ਉਹ ਸ਼ਰਮਿੰਦਾ ਹੋਇਆ ਉਸ ਦੇ ਕੀਤੇ ਗੁਨਾਹ ਉਸ ਦੀਆਂ ਅੱਖਾਂ ਸਾਹਮਣੇ ਆ ਗਏ ਉਸ ਦਾ ਉੱਚੀ ਜਾਤ ਦਾ ਘਮੰਡ ਹੋਈ ਜਾਂਦਾ ਰਿਹਾ ਗੁਰੂ ਜੀ ਨੇ ਸਮਝਾਇਆ ਕਿ ਕੋਈ ਮਨੁੱਖ ਜਨਮ ਕਰਕੇ ਨੀਮਾ ਨਹੀਂ ਹੋ ਸਕਦਾ ਨੀਮਾ ਹੈ ਉਹ ਹੈ ਜੋ ਨੀਮੇ ਕੰਮ ਕਰੇ ਗਰੀਬਾਂ ਦਾ ਖੂਨ ਚੂਸ ਕੇ ਕਮਾਈ ਦੀ ਦੌੜ ਤੇ ਬ੍ਰਹਮ ਭੋਜ ਨਾਲ ਪਰਮਾਤਮਾ ਖੁਸ਼ ਨਹੀਂ ਹੁੰਦਾ ਪਰਵਾਤਮਾ ਤਾਂ ਹੀ ਖੁਸ਼ ਹੁੰਦਾ ਹੈ ਕਿ ਮਿਹਨਤ ਨਾਲ ਕੀਤੀ ਕਮਾਈ ਦੁਆਰਾ ਗਰੀਬਾਂ ਤੇ ਲੋੜਵੰਦਾਂ ਦੀ ਸੇਵਾ ਕੀਤੀ ਜਾਵੇ ਸਿੱਖਿਆ ਅਸੀਂ ਵੀ ਭਾਈ ਲਾ ਲੋ ਵਾਂਗ ਸੱਚੇ ਸਿੱਖ ਬਣਨਾ ਹੈ ਧਰਮ ਦੀ ਸੱਚੀ ਸੁੱਚੀ ਕਿਰਤ ਕਰਨੀ ਹੈ ਮਿਹਨਤ ਕਰਕੇ ਹੱਕ ਦੀ ਕਮਾਈ ਕਰਨੀ ਹੈ ਦੂਜਿਆਂ ਦਾ ਹੱਕ ਮਾਰ ਕੇ ਜਾਂ ਰਿਸ਼ਵਤ ਦੀ ਕਮਾਈ ਨਾਲ ਧਾਣਾ ਇਕੱਤਰ ਨਹੀਂ ਕਰਨਾ ਜਾਤ ਪਾਤ ਦੇ ਭੇਦ ਭਾਵ ਨੂੰ ਨਹੀਂ ਮੰਨਣਾ ਸਭ ਦੀ ਇੱਕੋ ਹੀ ਜਾਤ ਹੈ ਮਨੁੱਖਤਾ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਇਹ ਮਲਕ ਭਾਗੋ ਤੇ ਭਾਈ ਲਾਲੋ ਜੀ ਦੀ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ ਇਸ ਬਾਰੇ ਜਰੂਰ ਆਪਣੇ ਕਮੈਂਟ ਕਰਕੇ ਦੱਸਣਾ ਜੀ ਅੰਤ ਤੱਕ ਸੁਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ